ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਆਤਮਾ ਦੇ ਅੰਦਰ ਜਿੰਨੀ ਦੇਰ ਵੈਰਾਗ ਨਹੀਂ ਪੈਦਾ ਹੁੰਦਾ, ਜਿੰਨੀ ਦੇਰ ਪਰਮਾਤਮਾ ਦੇ ਪ੍ਰਤੀ ਪਿਆਰ ਨਹੀਂ ਪੈਦਾ ਹੁੰਦਾ, ਉਨੀ ਦੇਰ ਉਸ ਨਾਲ ਮਿਲਿਆ ਨਹੀਂ ਜਾ ਸਕਦਾ, ਉਸ ਦੀ ਕਿਰਪਾ ਤੋਂ ਬਗੈਰ ਨਹੀਂ ਮਿਲਿਆ ਜਾ ਸਕਦਾ। ਗੱਲ ਚੱਲੀ ਅੱਜ ਹਉਮੈ ਦੀ, ਇਸੇ ਦੇ ਵਿੱਚ ਹੀ ਬੰਦਾ ਸਾਰੀ ਆਪਣੀ ਜ਼ਿੰਦਗੀ ਕੱਢ ਦਿੰਦਾ ਹੈ, ਅਸਲੀ ਕਮਾਈ ਕਰਨੀ ਭੁੱਲ ਜਾਂਦਾ ਹੈ, ਦੁਨਿਆਵੀ ਕਮਾਈਆਂ ਕਰ ਲੈਂਦਾ ਹੈ। ਰੱਬ ਨੇ ਵਧੀਆ ਰੁਤਬੇ ਦੇ ਤੇ, ਲਗਜ਼ਰੀ ਗੱਡੀਆਂ, ਨੌਕਰੀਆਂ, ਕੋਠੀਆਂ, ਮਹਿਲ, ਸਾਰਾ ਕੁਝ ਦੇ ਦਿੱਤਾ, ਪਰ ਅਸਲੀ ਕਮਾਈ ਨਹੀਂ ਕੀਤੀ। ਆਪ ਜੀ ਦੇ ਚਰਨਾਂ 'ਚ ਰੱਖਦਾ ਹਾਂ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਜੇ ਪਹੁੰਚੀ ਹੀ ਨਾ ਆਪਣੇ ਰੱਬ ਤਾਈਂ ਤੇਰੇ ਪਿਆਰ ਦੀ ਚਿੱਠੀ, ਜੇ ਪਹੁੰਚੀ ਹੀ ਨਾ ਆਪਣੇ ਰੱਬ ਤਾਈਂ ਤੇਰੇ ਪਿਆਰ ਦੀ ਚਿੱਠੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਲਗਜ਼ਰੀ ਗੱਡੀਆਂ, ਕੋਠੀਆਂ ਵੱਡੀਆਂ, ਸੱਚਖੰਡ ਜਾਂਦੀਆਂ ਨਹੀਂ। ਲਗਜ਼ਰੀ ਗੱਡੀਆਂ, ਕੋਠੀਆਂ ਵੱਡੀਆਂ, ਸੱਚਖੰਡ ਜਾਂਦੀਆਂ ਨਹੀਂ। ਜੱਗ ਦੇ ਵਾਂਗੂੰ ਮਹਿੰਗੀਆਂ ਓਥੇ ਸੋਨੇ ਚਾਂਦੀਆਂ ਨਹੀਂ। ਇਹ ਮਾਇਆ ਜ਼ਹਿਰ, ਇਹ ਮਾਇਆ ਜ਼ਹਿਰ ਜੋ ਲੱਗੇ ਤੈਨੂੰ ਮਿੱਠੀ, ਜੇ ਸੋਹਣਾ ਰੱਬ ਰੁੱਸਿਆ ਰਿਹਾ, ਤੇਰੀ ਸਾਰੀ ਕਮਾਈ ਕੀਤੀ ਮਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ, ਮੋਟੀਆਂ ਤਨਖਾਹਾਂ ਪੈਨਸ਼ਨਾਂ ਲਈਆਂ ਸਭ ਮਿੱਟੀ, ਜੇ ਉਹ ਦਿਲ ਦੇ ਵਿੱਚ ਨਾ ਵਸਿਆ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਡਰ ਕੇ ਰਹੀਏ ਮਾਲਕ ਕੋਲੋਂ, ਝੁਕ ਕੇ ਸੀਸ ਨਿਵਾਈਏ। ਹਸ਼ਰ ਬੁਰੇ ਦਾ ਹੈ ਬੁਰਾ ਜੀ, ਇਹ ਨਾ ਮਨੋਂ ਭੁਲਾਈਏ। ਡਰ ਕੇ ਰਹੀਏ ਮਾਲਕ ਕੋਲੋਂ, ਝੁਕ ਕੇ ਸੀਸ ਨਿਵਾਈਏ। ਹਸ਼ਰ ਬੁਰੇ ਦਾ ਹੈ ਬੁਰਾ ਜੀ, ਇਹ ਨਾ ਮਨੋਂ ਭੁਲਾਈਏ। ਹਰ ਤਾਕਤ ਸਮੇਂ ਨੇ ਸਿੱਟੀ। ਚਾਹੇ ਔਰੰਗਜ਼ੇਬ ਆਇਆ, ਚਾਹੇ ਰਾਵਣ ਆਇਆ, ਚਾਹੇ ਇੱਕ ਸਰਕਾਰਾਂ ਆਈਆਂ, ਸਭ ਲਹਿ ਗਈਆਂ ਸਮੇਂ ਦੇ ਹਿਸਾਬ ਨਾਲ, ਰਾਜੇ ਰਾਣੇ ਤੁਰ ਗਏ। ਹਰ ਤਾਕਤ, ਹਰ ਤਾਕਤ ਸਮੇਂ ਨੇ ਸਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਧੋਖਾ ਨਜ਼ਰਾਂ ਦਾ ਏ ਦੁਨੀਆ ਦੀਆਂ ਮੌਜ ਬਹਾਰਾਂ, ਜੱਗ ਦੀਆਂ ਜਿੱਤਾਂ, ਜੱਗ ਦੇ ਰੁਤਬੇ ਅਸਲ 'ਚ ਤੇਰੀਆਂ ਹਾਰਾਂ। ਦੁਨਿਆਵੀ ਜਿੱਤਾਂ ਲਾ ਕੇ ਬੰਦਾ ਗਲ 'ਚ ਹਾਰ ਪਾ ਕੇ ਬਹੁਤ ਖੁਸ਼ ਹੁੰਦਾ, ਪਰ ਅਸਲੀ ਜਿੱਤ ਤਾਂ ਉਦੋਂ ਹੁੰਦੀ ਜਦੋਂ ਆਤਮਾ ਪਰਮਾਤਮਾ ਨਾਲ ਮਿਲਦੀ ਹੈ। ਧੋਖੇ ਨਜ਼ਰਾਂ ਦੇ ਦੁਨੀਆ ਦੀਆਂ ਮੌਜ ਬਹਾਰਾਂ, ਜੱਗ ਦੀਆਂ ਜਿੱਤਾਂ, ਜੱਗ ਦੇ ਰੁਤਬੇ ਅਸਲ 'ਚ ਤੇਰੀਆਂ ਹਾਰਾਂ। ਕਿਸੇ ਕੰਮ ਨਹੀਂ ਆਉਣੀ ਦਾੜ੍ਹੀ ਚਿੱਟੀ, ਕਿਸੇ ਕੰਮ ਨਹੀਂ ਆਉਣੀ ਦਾੜ੍ਹੀ ਚਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਮੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਕਰ ਕਰ ਇਕੱਠੇ ਭਰ ਲਏ ਖਾਤੇ, ਰੱਖਿਆ ਨਾ ਵਿਸ਼ਵਾਸ ਖੁਦਾ ਤੇ। ਕਰ ਕਰ ਇਕੱਠੇ ਭਰ ਲਏ ਖਾਤੇ, ਰੱਖਿਆ ਨਾ ਵਿਸ਼ਵਾਸ ਖੁਦਾ ਤੇ। ਘੜੀ ਖੁੰਝਦੀ ਨਾ ਹੱਥੋਂ ਤੈਨੂੰ ਡਿੱਠੀ, ਘੜੀ ਖੁੰਝਦੀ ਨਾ ਹੱਥੋਂ ਤੈਨੂੰ ਡਿੱਠੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ।
ਪਿਆਰ ਤੇ ਸੇਵਾ, ਪਿਆਰ ਸੇਵਾ ਤੇ ਨਿਮਰਤਾ ਦਾ ਫੁਰਨਾ ਨਾ ਫੁਰਿਆ। ਦੌੜਾਂ ਲਾਲਚ ਵੱਲ ਨੂੰ ਲਾਈਆਂ, ਰੱਬ ਦੇ ਵੱਲ ਨਾ ਤੁਰਿਆ। ਪਿਆਰ ਸੇਵਾ ਤੇ ਨਿਮਰਤਾ ਦਾ ਫੁਰਨਾ ਨਾ ਫੁਰਿਆ। ਦੌੜਾਂ ਲਾਲਚ ਵੱਲ ਨੂੰ ਲਾਈਆਂ, ਰੱਬ ਦੇ ਵੱਲ ਨਾ ਤੁਰਿਆ। ਰਹੀ ਧੁੱਖ ਦੀ ਹਉਮੈ ਦੀ ਅੰਗੀਠੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਤੇਰੀ ਸਾਰੀ ਕਮਾਈ ਕੀਤੀ ਮਿੱਟੀ, ਜੇ ਸੋਹਣਾ ਰੱਬ ਰੁੱਸਿਆ ਰਿਹਾ। ਉਮਰ ਤਾਂ ਤੇਰੀ ਘਟਦੀ ਜਾਂਦੀ, ਲਾਲਚ ਵੱਧਦਾ ਜਾਂਦਾ। ਸੰਦੀਪ ਭਮਰਿਆ, ਲੋਭ ਨਹੀਂ ਮੁੱਕਦਾ, ਇਹ ਮਨ ਮੁਖੀਏ ਮੰਦਾ। ਉਮਰ ਤਾਂ ਤੇਰੀ ਘਟਦੀ ਜਾਂਦੀ, ਲਾਲਚ ਵੱਧਦਾ ਜਾਂਦਾ। ਸੰਦੀਪ ਭਮਰਿਆ, ਲੋਭ ਨਹੀਂ ਮੁੱਕਦਾ, ਇਸ ਮਨ ਮੁਖੀਏ ਮੰਦਾ। ਕਿਉਂ ਦਿਲ ਤਾਂ ਛੋਟਾ ਹੈ ਦੱਸ ਤੇਰਾ, ਦੇਹ ਭਰ ਫਿਰਦੀ ਫਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ, ਤੇਰੀ ਸਾਰੀ ਕਮਾਈ ਕੀਤੀ ਮਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ, ਤੇਰੀ ਸਾਰੀ ਕਮਾਈ ਕੀਤੀ ਮਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ। ਜੇ ਪਹੁੰਚੀ ਹੀ ਨਾ ਆਪਣੇ ਸਤਿਗੁਰ ਤੱਕ ਤੇਰੇ ਪਿਆਰ ਦੀ ਚਿੱਠੀ, ਜੇ ਪਹੁੰਚੀ ਹੀ ਨਾ ਆਪਣੇ ਸਤਿਗੁਰ ਤੱਕ ਤੇਰੇ ਪਿਆਰ ਦੀ ਚਿੱਠੀ, ਜੇ ਸੋਹਣਾ ਰੱਬ ਰੁੱਸਿਆ ਰਿਹਾ, ਤੇਰੀ ਸਾਰੀ ਕਮਾਈ ਕੀਤੀ ਮਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ, ਤੇਰੀ ਸਾਰੀ ਕਮਾਈ ਕੀਤੀ ਮਿੱਟੀ। ਜੇ ਸੋਹਣਾ ਰੱਬ ਰੁੱਸਿਆ ਰਿਹਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।